ਕਹਿੰਦੇ ਮੈਂ ਨਿਮਾਣਾ ਸਿੱਖ ਹੋ ਕੇ ਜਾਣਾ ਜੀ, ਨੰਗੇ ਪੈਰੀ ਆਉਂਗਾ।
ਨਹੀਂ ਦੇਖੋ, ਜਾਣੇ ਤਾਂ ਹੁਣ ਅਕਾਲ ਤਖ਼ਤ ਸਾਹਿਬ ਤੇ ਜੋੜੇ ਪਾ ਕੇ ਕੌਣ ਜਾਂਦਾ, ਨੰਗੇ ਪੈਰੀ ਜਾਂਦੇ ਆ। ਉਹਨੂੰ ਤਾਂ ਇਹੋ ਜਿਹੀਆਂ ਗੱਲਾਂ ਹਾਸੇ ਖੇਡੇ ਟੋਟਕੇ ਕਰਨੇ ਆਉਂਦੇ ਆ, ਉਹੀ ਉਹ ਕਰੀ ਜਾਂਦਾ ਹੈਗਾ। ਪਤਾ ਤਾਂ ਫੇਰ ਲੱਗੂ ਨਾ ਜਦੋਂ ਹੁਣ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਪੇਸ਼ ਹੋਣਾ ਗਾ।
ਇਹ ਭੁੱਲੋ ਨਾ, ਸਾਡੀ ਤਰਾਸਦੀ ਇਹ ਨਹੀਂ ਵੀ ਸਾਡੇ ਹੱਥੋਂ ਰਾਜ ਚਲਿਆ ਗਿਆ, ਸਾਡੀ ਤਰਾਸਦੀ ਇਹ ਆ ਵੀ ਅਸੀਂ ਭੁੱਲ ਗਏ ਆ ਕਿ ਅਸੀਂ ਰਾਜੇ ਲੋਕ ਆ, ਅਸੀਂ ਰਾਜ ਕਰਦੇ ਰਹੇ ਆ, ਅਸੀਂ ਰਾਜ ਵਾਸਤੇ ਬਣੇ ਆ।
ਰਾਜੇ ਲੋਕ ਤਾਂ ਹੁਣ ਰੋਜ਼ ਜੁੱਤੀਆਂ ਖਾ ਰਹੇ ਬਾਈ, ਫਿਰ ਇਹ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਬਾਈ ਜਦੋਂ ਭੁੱਲ ਜਾਂਦੇ ਆ ਨਾ ਆਪਾਂ ਉਦੋਂ, ਨਾਲੇ ਰਾਜੇ ਸਾਰਿਆਂ ਨੇ ਥੋੜੀ ਬਣ ਜਾਣਾ, ਕੋਈ ਕੋਈ ਹੁੰਨੇ ਆ ਰਾਜੇ ਵੀ। ਅਹਿਮਦ ਸ਼ਾਹ ਅਬਦਾਲੀ ਨੂੰ ਭਜਾਉਣ ਵਾਲੇ ਵੀ ਕੋਈ ਕੋਈ ਸੀਗੇ, ਸਾਰੇ ਥੋੜੀ ਬਣ ਜਾਣਗੇ ਹੁਣ।
ਦੇਖੋ, ਆਪਾਂ ਖੂਨ ਵਾਰਨ ਵਾਲੀ ਕੌਮ ਹੈ, ਜਾਨਾਂ ਦੇਣ ਵਾਲੀ ਕੌਮ ਆ, ਔਰ ਰਾਜ ਸਾਡੇ ਤੇ ਜਿਹੜੇ ਭ੍ਰਿਸ਼ਟ ਲੋਕ ਆ ਉਹ ਕਰ ਰਹੇ ਨੇ। ਕਿਤੇ ਨਾ ਕਿਤੇ ਜਿਵੇਂ ਦੀਪ ਸਿੱਧੂ ਸੁਨੇਹਾ ਲੈ ਕੇ ਆਇਆ ਪਹਿਲਾਂ, ਉਹ ਇਹਨਾਂ ਨੇ ਮਾਰਤਾ ਪਾਪੀਆਂ ਨੇ। ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਪੂਰੀ ਕੌਮ ਨੂੰ ਉੱਠਣਾ ਪਊਗਾ। ਇਹ ਗਧਿਆਂ ਨੂੰ, ਗੰਦਿਆਂ ਨੂੰ ਪੱਟ ਕੇ ਬਾਹਰ ਮਾਰੋ ਪੰਜਾਬ ਦੇ ਵਿੱਚੋਂ।
ਜਿਹੜਾ ਮੁੱਖ ਮੰਤਰੀ ਆ ਉਹਦੇ ਕੋਲ ਤਾਂ ਸਿਰਫ ਗੱਲਾਂ ਹੀ ਆ। ਚਾਰ ਸਾਲ ਹੋ ਗਿਆ ਸਿਰਫ ਆਪਾਂ ਨੂੰ ਗੱਲਾਂ 'ਚ ਹੀ ਉਹਨੇ ਉਲਝਾਇਆ ਹੋਇਆ। ਉਹਨੂੰ ਗੱਲਾਂ ਕਰਨੀਆਂ ਆਉਂਦੀਆਂ, ਉਹ ਤਾਂ ਪਹਿਲਾ ਪੇਸ਼ਾ ਵੀ ਇਹੀ ਸੀ ਗੱਲਾਂ ਕਰਨਾ।
ਉਹ ਕਹਿੰਦੇ ਪੰਜਾਂ ਪਾਣੀਆਂ ਨੂੰ ਅੱਗ ਲਾ ਦੇਣਗੇ ਇਹ ਤਾਂ।
ਨਹੀਂ ਜੀ, ਅੱਗ ਤਾਂ ਉਹਨਾਂ ਨੇ ਬੁਰਾਈਆਂ ਨੂੰ ਲਾਉਣੀ ਆ। ਜਿਹੜੇ ਸਾਡੇ ਜਵਾਨਾਂ ਦੀਆਂ ਰੂਹਾਂ ਨੇ ਉਹ ਟੀਕੇ ਲਾ ਲਾ ਮਰ ਰਹੇ ਐ, ਉਹ ਉਹ ਨਸ਼ੇ ਨੂੰ ਅੱਗ ਲਾਉਣਗੇ, ਉਹ ਆ ਕੇ ਉਹ ਬੁਰਾਈਆਂ ਨੂੰ ਅੱਗ ਲਾਉਣਗੇ।
ਕਿਹੋ ਜੀ ਰਾਜਨੀਤੀ ਦੀ ਤੁਸੀਂ ਉਮੀਦ ਰੱਖਦੇ ਹੋ? ਕਿਹੜੀ ਰਾਜਨੀਤੀ ਦੀ ਗੱਲ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ?
ਦੇਖੋ, ਆਪਾਂ ਦੋਨੇ ਚੀਜ਼ਾਂ ਤੋਂ ਛੱਡ ਨਹੀਂ ਸਕਦੇ ਕਿ ਆਪਾਂ ਨੂੰ ਧਰਮ ਵੀ ਨਾਲ ਰੱਖਣਾ ਪਊਗਾ ਤੇ ਰਾਜਨੀਤੀ ਵੀ ਨਾਲ ਰੱਖਣੀ ਪਊਗੀ। ਧਰਮ ਦਾ ਕੁੰਡਾ ਰਾਜਨੀਤੀ ਦੇ ਉੱਤੇ ਹੋਣਾ ਚਾਹੀਦਾ ਹੈਗਾ, ਫਿਰ ਉਹੀ ਰਾਜਨੀਤੀ ਕਾਮਯਾਬ ਆ।
ਤੱਤੀਆਂ ਗੱਲਾਂ ਤੁਸੀਂ ਕਰ ਰਹੇ ਹੋ, ਇਹਨਾਂ ਨੂੰ ਕਿਹਾ ਜਾਂਦਾ ਵੀ ਇਹ ਤੱਤੀਆਂ ਗੱਲਾਂ ਐ, ਇਹ ਮੁੰਡੇ ਮਰਵਾ ਦੇਣਗੀਆਂ।
ਨੋ ਜੀ, ਹਰਖ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਨੀ ਜੀ। ਕਿਵੇਂ ਜਦੋਂ ਰੋਜ਼ ਜਾਗੂਗਾ ਬੰਦੇ 'ਚ ਤਾਂ ਹੀ ਗੱਲ ਬਣਨੀ ਹੈ ਨਾ। ਜੇ ਇੱਥੇ ਉਹ ਮਿੱਟੀ ਖਾੜਾ ਸੱਪ ਹੈ, ਉਹਨੂੰ ਮਾੜਾ ਜਿਹਾ ਹਿਲਾ, ਦੋ ਕਦਮ ਚੱਲਦਾ ਉੱਥੇ ਹੀ ਖੜ ਜਾਂਦਾ ਅੰਦਰੋਂ। ਫਿਰ ਜੇ ਗੁਰੂ ਗੋਬਿੰਦ ਸਿੰਘ ਤੱਤੀਆਂ ਗੱਲਾਂ ਨਾ ਕਰਦੇ, ਉਹਨਾਂ ਨੇ ਜ਼ੁਲਮ ਦੇ ਖਿਲਾਫ ਤਲਵਾਰ ਨਹੀਂ ਸੀ ਚੱਕਣੀ ਵੀਰ ਜੀ।
ਉਹ ਕਹਿੰਦੇ ਅਸੀਂ ਕਰ ਤਾਂ ਰਹੇ ਹਾਂ ਜੀ ਕਾਰਵਾਈ, ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਸਾਰਾ ਭੇਦ ਖੁੱਲੂਗਾ, ਅਸੀਂ ਪਰਚੇ ਵੀ ਦਰਜ ਕਰਾਂਗੇ ਤੇ ਸਜ਼ਾਵਾਂ ਵੀ ਦਵਾਵਾਂਗੇ।
ਤੇ ਦੇਖੋ ਬਾਈ ਜੀ, ਇਹ ਆ ਕੇ ਅਖੀਰਲੇ ਮੌਕੇ ਤੇ ਕਿਉਂ ਹੋਇਆ? ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਉਦੋਂ ਦੇ ਸੁੱਤੇ ਪਏ ਸੀ ਇਹ।
ਤੁਸੀਂ ਕਿਹਾ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਟੁੱਟੀ ਗੰਢੀ ਦਿਵਸ ਹੋਵੇ, ਸੜਕਾਂ ਦੇ ਉੱਤੇ ਦਸਤਾਰਾਂ ਦੇਖ ਲਓ, ਕੋਈ ਟਾਮੀ ਟੱਲੀ ਉਹ ਦਿਖਦੀ ਆ।
ਜੀ।
ਇਸ ਸਮੇਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਖੜੇ ਹਾਂ, ਜਿੱਥੇ ਕਿ ਮਾਘੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਟੁੱਟੀ ਗੰਢੀ ਦਾ ਇਹ ਦਿਵਸ ਹੈ, ਜਿੱਥੇ ਚਾਲੀ ਮੁਕਤਿਆਂ ਦੀ ਗੁਰੂ ਸਾਹਿਬ ਨੇ ਟੁੱਟੀ ਗੰਢ ਲਈ। ਸੋ ਇਸ ਦੇ ਉੱਤੇ ਬਹੁਤ ਸਾਰੇ ਰਾਜਨੀਤਿਕ ਲੋਕ, ਧਾਰਮਿਕ ਲੋਕ ਵੀ ਪਹੁੰਚਦੇ। ਸਾਡੇ ਨਾਲ ਮਨਦੀਪ ਸਿੰਘ ਸਿੱਧੂ, ਦੀਪ ਸਿੰਘ ਸਿੱਧੂ ਹੋਰਾਂ ਦੇ ਭਰਾ, ਗੱਲਬਾਤ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਅੱਜ ਜਿੱਥੇ ਇੱਥੇ ਧਰਮ ਦੀ ਵੱਡੀ ਗੱਲ ਚੱਲ ਰਹੀ ਹੈ ਤਾਂ ਉਹਦੇ ਨਾਲ ਹੀ ਰਾਜਨੀਤੀ ਦੀ ਵੀ ਗੱਲ ਚੱਲਦੀ, ਕਿਹੋ ਜੀ ਰਾਜਨੀਤੀ ਦੀ ਤੁਸੀਂ ਉਮੀਦ ਰੱਖਦੇ ਹੋ? ਕਿਹੜੀ ਰਾਜਨੀਤੀ ਦੀ ਗੱਲ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ?
ਦੇਖੋ, ਆਪਾਂ ਦੋਨੇ ਚੀਜ਼ਾਂ ਤੋਂ ਛੱਡ ਨਹੀਂ ਸਕਦੇ ਕਿ ਆਪਾਂ ਨੂੰ ਧਰਮ ਵੀ ਨਾਲ ਰੱਖਣਾ ਪਊਗਾ ਤੇ ਰਾਜਨੀਤੀ ਵੀ ਨਾਲ ਰੱਖਣੀ ਪਊਗੀ। ਧਰਮ ਦਾ ਕੁੰਡਾ ਰਾਜਨੀਤੀ ਦੇ ਉੱਤੇ ਹੋਣਾ ਚਾਹੀਦਾ ਹੈਗਾ, ਫਿਰ ਉਹੀ ਰਾਜਨੀਤੀ ਕਾਮਯਾਬ ਆ।
ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਇੱਕ ਨਰੋਲ ਲੀਡਰਸ਼ਿਪ ਪੈਦਾ ਕਰਨੀ ਪਊਗੀ ਜੇ ਆਪਾਂ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦੇ ਹਾਂ, ਜਿਵੇਂ ਬਾਈ ਦੀਪ ਗੱਲ ਕਰਦਾ ਹੁੰਦਾ ਸੀ, ਤੇ ਉਹਦੇ ਲਈ ਆਪਾਂ ਨੂੰ ਹੀ ਸੁਚੇਤ ਹੋਣਾ ਪਊਗਾ। ਆਪਾਂ ਨੂੰ ਇਹ ਸਾਰਾ ਕੁਝ ਆਪ ਕ੍ਰੀਏਟ ਕਰਕੇ ਆਪਾਂ ਨੂੰ ਆਪਣੇ ਮੁੱਦਿਆਂ ਤੇ ਪਹਿਰਾ ਦੇਣਾ ਪਊਗਾ, ਖੜਨਾ ਪਊਗਾ, ਫੇਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ।
ਸਾਰੇ ਹੀ ਕਹਿ ਰਹੇ ਆ ਜੀ ਪੰਜਾਬ ਦੀ ਪਹਿਰੇਦਾਰੀ ਕਰਨੀ ਆ। ਹੁਣ ਅਸੀਂ ਅਕਾਲੀ ਦਲ ਦੀ ਕਾਨਫਰੰਸ ਵੀ ਸੁਣ ਕੇ ਆਏ, ਉੱਥੇ ਵੀ ਬੁਲਾਰੇ ਇਹੀ ਬੋਲ ਰਹੇ ਸੀ, ਨਾਲੇ ਬੀਜੇਪੀ ਦੀ ਕਾਨਫਰੰਸ ਵੀ ਚੱਲ ਰਹੀ ਸੀ ਜੀ, ਉੱਥੇ ਵੀ ਇਹੀ ਬੋਲ ਰਹੇ ਸੀ। ਸਾਰੇ ਗੱਲਾਂ ਪੰਥ ਦੀਆਂ ਹੀ ਕਰ ਰਹੇ, ਇੱਥੇ ਤਾਂ ਗੱਲ ਹੀ ਪੰਥ ਦੀ ਹੋ ਰਹੀ ਹੈ ਜੀ। ਸਭ ਕੋਈ ਕਹਿ ਰਹੇ ਵੀ ਅਸੀਂ ਪਹਿਰੇਦਾਰ ਆ ਪੰਜਾਬ ਦੇ।
ਦੇਖੋ, ਜਿੰਨਾ ਦੇਰ ਪਹਿਰੇਦਾਰ ਅਕਾਲੀ ਦਲ ਸੀਗਾ ਵੀ ਉਹ ਇੱਕ ਪਰਿਵਾਰ ਦੇ ਹੱਥ ਵਿੱਚ ਅੱਜ ਪਾਰਟੀ ਆ ਚੁੱਕੀ ਆ।
ਜੀ।
ਵੀ ਇਹ ਦੇਖੋ ਤੁਸੀਂ, ਜਿੰਨਾ ਚਿਰ ਆਪਣੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਉਸ ਅਕਾਲੀ ਦਲ ਨੂੰ ਖੜਾ ਕਰਨ ਨੂੰ ਆਪਦੀ ਜਿੰਦ ਜਾਨ ਲਾਤੀ ਹੈਗੀ, ਆਪਦੀਆਂ ਜਾਨਾਂ ਕੁਰਬਾਨ ਕੀਤੀਆਂ, ਪਰ ਹੋਇਆ ਕੀ ਆ ਕੇ ਉਹ ਇੱਕ ਪਰਿਵਾਰ ਦੇ ਨਿੱਜੀ ਪਾਰਟੀ ਬਣ ਕੇ ਰਹਿ ਗਈ ਆ। ਇਹੀ ਚੀਜ਼ ਦੀ ਆਪਾਂ ਨੂੰ ਘਾਟ ਆ, ਇਸ ਤੋਂ ਆਪਾਂ ਨੂੰ ਚੀਜ਼ ਨੂੰ ਨਿਕਲਣਾ ਪਊਗਾ। ਅਸੀਂ ਵੀ ਕੋਸ਼ਿਸ਼ ਇਹੀ ਕਰ ਰਹੇ ਆ ਵੀ ਜਿਹੜੀ ਵੀ ਆਪਣੀ ਨਰੋਲ ਪੰਥਕ ਪਾਰਟੀ ਹੋਊਗੀ ਉਹ ਪੰਜਾਬ ਦੀ ਸਾਂਝੀ ਪਾਰਟੀ ਹੋਵੇ, ਨਾ ਕਿ ਕਿਸੇ ਦੇ ਅਧੀਨ ਰਹਿ ਕੇ ਚੱਲਦੀ ਹੋਵੇ ਜਾਂ ਇੱਕ ਪਰਿਵਾਰ ਤੋਂ ਚੱਲਦੀ ਹੋਵੇ।
ਹਾਂਜੀ,
ਇਹੀ ਚੀਜ਼ ਨੂੰ ਅਸੀਂ ਲੈ ਕੇ ਚੱਲੇ ਆ ਵੀ ਆਪਾਂ ਨੂੰ ਆਪਣੀ ਲੀਡਰਸ਼ਿਪ ਜਿਹੜੀ ਆ ਉਹ ਨਰੋਲ ਲੀਡਰਸ਼ਿਪ ਕ੍ਰੀਏਟ ਕਰਨੀ ਪਊ।
ਮੌਜੂਦਾ ਸਰਕਾਰ ਦੇ ਭਾਵੇਂ ਵਿਧਾਇਕ ਲਾ ਲਓ ਜੀ ਜਾਂ ਹਰੇਕ ਪਾਰਟੀ ਇਹੀ ਕਹਿੰਦੀ ਵੀ ਅਸੀਂ ਵੀ ਪੰਥਕ ਆ ਜੀ, ਤੇ ਜਦੋਂ ਸਵਾਲ ਕੋਈ ਉੱਠਦਾ ਤਾਂ ਉਹ ਆਪਣੇ ਵੀ ਪੰਥਕ ਹੋਣ ਦਾ ਹਵਾਲਾ ਹੀ ਦਿੰਦੇ ਆ। ਪੰਥ ਨਿਰੋਲ ਪੰਥਕ ਪਾਰਟੀ ਕਿਹਨੂੰ ਕਿਹਾ ਜਾਊਗਾ ਜੀ?
ਦੇਖੋ, ਜਿਹੜੀ ਪਾਰਟੀ ਦਿੱਲੀ ਤੋਂ ਨਹੀਂ ਚੱਲੂਗੀ ਤੇ ਪੰਜਾਬ ਦੇ ਹੱਕਾਂ ਲਈ ਡਟ ਕੇ ਖੜੂਗੀ, ਜਿਹੜੇ ਪੰਜਾਬ ਦਾ ਮੁੱਖ ਮੰਤਰੀ ਹੋਊਗਾ ਉਹਦੀ ਪਿੱਠ ਦਿੱਲੀ ਵੱਲ ਹੋਣੀ ਚਾਹੀਦੀ ਆ, ਨਾ ਕਿ ਉਹਦਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾਗਾ। ਇਹ ਤਾਂ ਨਰੋਲ ਮੈਂ ਕਹੂੰਗਾ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਨਿਕਲੀ। ਜਿਹੜੇ ਵੀ ਫੈਸਲੇ ਹੁੰਦੇ ਇਹਨਾਂ ਦੇ ਦਿੱਲੀ ਦਫ਼ਤਰ 'ਚ ਬਹਿ ਕੇ ਹੁੰਦੇ ਹੈਗੇ। ਤੇ ਕੀ ਇਹਨਾਂ ਨੇ ਪੰਜਾਬ ਪ੍ਰਤੀ ਕਿਹੜਾ ਫੈਸਲਾ ਲੈ ਲਿਆ ਅੱਜ ਤੱਕ? ਵੀ ਇਹ ਜੇ ਆਪਾਂ ਗੱਲ ਕਰੀਏ, ਤੁਸੀਂ ਇਹ ਦੇਖ ਲਓ ਵੀ ਆਪਣਾ ਤਾਂ ਮੁੱਖ ਮੰਤਰੀ ਵੀ ਹੁਣ ਜਿਹੜੇ ਆਪਣੇ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਇਹਨਾਂ ਨੂੰ ਕੱਲ ਨੂੰ ਪੰਦਰਾਂ ਤਰੀਕ ਨੂੰ ਹੀ ਇਹਨਾਂ ਨੇ ਉੱਥੇ ਸੱਦਿਆ ਹੋਇਆ ਹੈਗਾ। ਤੇ ਉਸ ਚੀਜ਼ ਦਾ ਫੈਸਲਾ ਤਾਂ ਹੁਣ ਦੇਖੋ, ਜੇ ਪੰਥਕ ਉਹਦਾ ਤੁਹਾਡੇ ਤੇ ਇਹੋ ਜਿਹੇ ਐਲੀਗੇਸ਼ਨ ਨਹੀਂ ਆਉਣੇ ਚਾਹੀਦੇ।
ਉਹ ਕਹਿੰਦੇ ਮੈਂ ਨਿਮਾਣਾ ਸਿੱਖ ਹੋ ਕੇ ਜਾਣਾ ਜੀ, ਨੰਗੇ ਪੈਰੀ ਆਉਂਗਾ।
ਨਹੀਂ, ਦੇਖੋ, ਜਾਣੇ ਦਾ ਹੁਣ ਅਕਾਲ ਤਖਤ ਸਾਹਿਬ ਤੇ ਜੋੜੇ ਪਾ ਕੇ ਕੌਣ ਜਾਂਦਾ? ਨੰਗੇ ਪੈਰੀ ਜਾਂਦੇ ਆ। ਤੇ ਇਹ ਤਾਂ ਐਵੇਂ ਉਹਦੇ ਕੋਲ ਤਾਂ ਗੱਲਾਂ, ਉਹਨੂੰ ਤਾਂ ਇਹੋ ਜਿਹੀਆਂ ਗੱਲਾਂ ਹਾਸੇ ਖੇਡੇ ਟੋਟਕੇ ਕਰਨੇ ਆਉਂਦੇ ਆ, ਉਹੀ ਉਹ ਕਰੀ ਜਾਂਦਾ ਹੈਗਾ। ਪਤਾ ਤਾਂ ਫੇਰ ਲੱਗੂ ਨਾ ਜਦੋਂ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਣਾਗਾ।
ਤੇ ਜਿਹੜੀਆਂ ਇਹ ਗੱਲਾਂ ਚੱਲ ਰਹੀਆਂ ਜੀ, ਉਧਰੋਂ ਮੁੱਖ ਮੰਤਰੀ ਸਾਹਿਬ ਬੋਲ ਰਹੇ, ਉਧਰ ਐਸਜੀਪੀਸੀ ਦਾ ਆ ਰਿਹਾ ਜੀ ਕੋਈ ਬਿਆਨ, ਇਹ ਜਿਹੜੀ ਚੀਜ਼ ਚੱਲ ਰਹੀ ਆ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿੰਨਾ ਕੁ ਪੋਜ਼ਿਟਿਵ ਜਾਂ ਨਕਾਰਾਤਮਕ ਚੀਜ਼ ਆ ਜੀ ਇਹ?
ਦੇਖੋ, ਜਿਹੜਾ ਮੁੱਖ ਮੰਤਰੀ ਆ ਉਹਦੇ ਕੋਲ ਤਾਂ ਸਿਰਫ ਗੱਲਾਂ ਹੀ ਆ। ਚਾਰ ਸਾਲ ਹੋ ਗਿਆ ਸਿਰਫ ਆਪਾਂ ਨੂੰ ਗੱਲਾਂ 'ਚ ਹੀ ਉਹਨੇ ਉਲਝਾਇਆ ਹੋਇਆ। ਉਹਨੂੰ ਗੱਲਾਂ ਕਰਨੀਆਂ ਆਉਂਦੀਆਂ, ਉਹਦਾ ਪਹਿਲਾ ਪੇਸ਼ਾ ਵੀ ਇਹੀ ਸੀ ਗੱਲਾਂ ਕਰਨਾ। ਆਪਾਂ ਨੂੰ ਮਨੋਰੰਜਨ ਵੀ ਉਹ ਸਟੇਜਾਂ ਤੋਂ ਗੱਲਾਂ ਕਰਕੇ ਹੀ ਕਰਦਾ ਸੀ। ਉਹੀ ਉਹਦੇ ਜਿਹੜੇ ਝੂਠੇ ਭਰਮ ਵਿੱਚ ਇੱਕ ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਆ ਗਈ ਸੀਗੀ, ਪਰ ਹੁਣ ਉਹਨਾਂ ਨੂੰ ਛੇਤੀ ਪਤਾ ਲੱਗ ਜੂਗਾ ਇਸ ਗੱਲ ਦਾ।
ਇਹ ਲੋਕ ਨਿਕਲ ਸਕਣਗੇ ਜੀ, ਕਿਉਂਕਿ ਹਰੇਕ ਪੰਡਾਲ ਦੇ ਵਿੱਚ ਇਕੱਠ ਹੈ ਜੀ ਇੱਥੇ।
ਬਿਲਕੁਲ ਨਿਕਲ ਸਕਣਗੇ ਜੀ, ਜਦੋਂ ਤੁਹਾਡੇ ਕੋਲ ਮੁੱਦੇ ਕਲੀਅਰ ਹੋਏ ਤੇ ਤੁਸੀਂ ਮੁੱਦਿਆਂ ਤੇ ਪਹਿਰਾ ਦਓਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਆਪਾਂ ਨੂੰ ਦੋ ਚਿੱਤੀ ਵਾਲੀ ਗੱਲ ਰਹਿਣੀ ਆ। ਦੇਖੋ, ਮੁੱਦੇ ਉਹੀ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਜੇ ਹੁਣ ਆਪਾਂ, ਚਲੋ ਮੈਂ ਛੋਟੀ ਜੀ ਗੱਲ ਕਰਦਾ ਤੁਹਾਡੇ ਨਾਲ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ 'ਚ ਹੜ੍ਹ ਆਏ ਆ ਜੀ ਹੁਣ, ਠੀਕ ਆ, ਉਦੋਂ ਗੱਲ ਸਾਰੇ ਕਰਦੇ ਸੀ ਵੀ ਪੰਜਾਬ ਨੇ ਪਾਣੀ ਤਬਾਹ ਕਰਤਾ, ਪਾਣੀਆਂ ਨੇ ਪੰਜਾਬ ਤਬਾਹ ਕਰਤਾ ਤੇ ਵੱਖ-ਵੱਖ ਚੀਜ਼ਾਂ ਚੱਲਦੀਆਂ ਸੀ। ਪਰ ਹੁਣ ਅੱਜ ਉਸ ਚੀਜ਼ ਤੇ ਵਰਕ ਕਰਨ ਦੀ ਲੋੜ ਆ। ਕੀ ਕੀਤਾ ਗਿਆ ਵਰਕ? ਕੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ? ਇਹ ਤਾਂ ਕੱਲੀ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੱਤੀ ਆ। ਫਿਰ ਜੇ ਗੱਲ ਕਰੀਏ ਬੰਦੀ ਸਿੰਘਾਂ ਦੀ ਰਿਹਾਈ ਦੀ, ਉਸ ਚੀਜ਼ ਦੇ ਮੁੱਦੇ ਤੇ ਵੀ ਇਹ ਸਰਕਾਰ ਨੇ ਗੱਲ ਕੀਤੀ ਸੀਗੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਕਾਹਦਾ ਉਹਨਾਂ ਨੇ ਇਨਸਾਫ ਦਵਾਤਾ ਆਪਾਂ ਨੂੰ? ਕਿ ਇੱਕ ਬਾਈ ਗੁਰਜੀਤ ਬੈਠਾ ਗਾ ਟਾਵਰ ਤੇ, ਉਹ ਵੀ ਤਾਂ ਕਾਨੂੰਨ ਹੀ ਮੰਗਦਾ ਨਾ ਵੀ ਸਾਰੇ ਧਰਮਾਂ ਨੂੰ ਬਰਾਬਰ ਰੱਖ ਕੇ। ਕੀ ਇਹਨਾਂ ਨੇ ਆਪਣੇ ਲਈ ਕਰਤਾ ਪੰਜਾਬ ਦੀ ਆਵਾਮ ਲਈ? ਇਹ ਸਿਰਫ ਇੱਕ ਗੁੰਮਰਾਹ ਕਰਕੇ ਸਰਕਾਰ ਬਣੀ ਸੀ ਤੇ ਉਹੀ ਇਹ ਚੀਜ਼ ਦਾ ਜਿਹੜਾ ਨਿਤਾਰਾ ਮੈਂ ਕਹੂੰਗਾ ਮੁੱਦਿਆਂ ਨੇ ਕਰਨਾ ਤੇ ਸੱਚੇ ਪੰਥਕ ਨੇ ਕਰਨਾ, ਉਹ ਬਹੁਤ ਜਲਦ ਸਤਾਈ ਵਿੱਚ ਹੋ ਜਾਊਗਾ।
ਉਹ ਕਹਿੰਦੇ ਅਸੀਂ ਕਰ ਤਾਂ ਰਹੇ ਹਾਂ ਜੀ ਕਾਰਵਾਈ, ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਸਾਰਾ ਭੇਦ ਖੁੱਲੂਗਾ, ਅਸੀਂ ਪਰਚੇ ਵੀ ਦਰਜ ਕਰਾਂਗੇ ਤੇ ਸਜ਼ਾਵਾਂ ਵੀ ਦਵਾਵਾਂਗੇ।
ਇਹ ਦੇਖੋ ਬਾਈ ਜੀ, ਇਹ ਆ ਕੇ ਅਖੀਰਲੇ ਮੌਕੇ ਤੇ ਕਿਉਂ ਹੋਇਆ? ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਉਦੋਂ ਦੇ ਸੁੱਤੇ ਪਏ ਸੀ ਇਹ ਸਰਕਾਰ ਵਾਲੇ। ਇਹੀ ਗੱਲਾਂ ਇਹਦਾ ਹੁਣ ਇੱਕ ਇਲੈਕਸ਼ਨਾਂ ਦਾ ਮੁੱਦਾ ਬਣਾਉਣ ਨੂੰ ਇਸ ਨੂੰ ਆ ਕੇ ਆਪਦੀ ਗੱਲ ਚੱਕ ਕੇ ਚੱਲੇ ਹੋਏ।
ਜੀ ਜੀ ਬਿਲਕੁਲ। ਤੇ ਤੇ ਹੁਣ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲ ਰਹੇ ਹੋ ਜੀ?
ਅਸੀਂ ਤਾਂ ਮੁੱਦੇ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸਾਡੇ ਕੋਲੇ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ, ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦਾ। ਬਾਈ ਦੀਪ ਵੀ ਉਹੀ ਗੱਲ ਕਰਦਾ ਹੁੰਦਾ ਸੀ ਵੀ ਆਪਾਂ ਨੂੰ ਸਰਦਾ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਉਸ ਤੇ ਪਹਿਰਾ ਦੇਣਾ ਪੈਣਾ। ਉਸ ਵਿੱਚ ਆਪਣੇ ਸਾਰੇ ਮੁੱਦੇ ਕਵਰ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਵੀ ਉਸ 'ਚ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਉਸ 'ਚ ਆ, ਪੰਜਾਬ ਦੇ ਪਾਣੀਆਂ ਦੀ ਵੀ ਉਹ ਗੱਲ ਕਰਦਾ, ਨੌਜਵਾਨੀ ਨੂੰ ਰੋਜ਼ਗਾਰ ਦੀ ਗੱਲ ਵੀ ਉਹ ਕਰਦਾ ਹੈਗਾ ਤੇ ਨਸ਼ਿਆਂ ਪ੍ਰਤੀ ਵੀ ਉਹ ਕਰਦਾ। ਤੇ ਫਿਰ ਆਪਣੇ ਕਿਹੜੇ ਇਹੋ ਜਿਹੇ ਮੁੱਦੇ ਰਹਿ ਗਏ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਉਸ ਤੋਂ ਵੱਖ ਹੋ ਕੇ ਆ? ਇਹੀ ਸਾਰੇ ਮੁੱਦਿਆਂ ਤਾਂ ਫਿਰ ਆਪਾਂ ਵੱਖ-ਵੱਖ ਹੋ ਕੇ ਕਿਉਂ ਚੱਲਦੇ ਆ? ਆਪਾਂ ਸਿਰਫ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦੇ ਮਤੇ ਤੇ ਕਿਉਂ ਨਹੀਂ ਪਹਿਰਾ ਦੇ ਸਕਦੇ?
ਕਿਹੜੀਆਂ ਧਿਰਾਂ ਇਕੱਠੀਆਂ ਹੋਣ ਨੂੰ ਤਿਆਰ ਆ ਨਿਰੋਲ ਪੰਥਕ ਪਾਰਟੀ 'ਚ?
ਦੇਖੋ, ਜਿੰਨੇ ਵੀ ਹੈਗੇ ਆ ਜੀ ਸਾਰੇ ਇਕੱਠੇ ਹੋਣ ਨੂੰ ਤਿਆਰ ਹੈਗੇ। ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਤੇ ਇਕੱਠੇ ਹੋ ਕੇ ਪਹਿਰਾ ਦੇਣਗੇ ਜਾਂ ਪੰਜਾਬ ਦੇ ਹੱਕਾਂ ਲਈ ਗੱਲ ਕਰਨਗੇ, ਸਾਡੇ ਅਸੀਂ ਬੇਸ਼ਰਤ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਆ।
ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਸੋ ਨੌਜਵਾਨ ਵੀ ਹੈਗੇ ਸਾਡੇ ਨਾਲ। ਬਾਈ ਕਿਵੇਂ ਦੇਖਦੇ ਹੁਣ ਇੱਥੇ ਆ ਟੁੱਟੀ ਗੰਢੀ ਦਿਵਸ ਆ, ਟੁੱਟੀਆਂ ਵਾਲੇ ਹਲੇ ਬਹੁਤ ਫਿਰਦੇ ਆ, ਤੁਸੀਂ ਵੀ ਹਲੇ ਟੁੱਟੀ ਵਾਲੇ ਹੀ ਹੋ, ਇਹ ਆਪਣੀਆਂ ਕਦੋਂ ਗੰਢਾਉਣੀ ਹੈ?
ਜੀ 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 ਬਿਲਕੁਲ। ਮਹਾਰਾਜ ਪਾੜਨਗੇ ਜੀ ਬਦਾਵਾ ਤੇ ਮਹਾਰਾਜ ਕਿਰਪਾ ਕਰਨ। ਤੁਸੀਂ ਹੁਣ ਇੱਥੇ ਕਾਨਫਰੰਸ ਦੇਖ ਰਹੇ ਹੋ, ਸੰਗਤਾਂ ਦਾ ਪਿਆਰ ਦੇਖ ਰਹੇ ਹੋ, ਨੌਜਵਾਨੀ ਸਾਰੀ ਇਕੱਠੀ ਹੋਈ ਆ। ਮੈਂ ਇੱਕੋ ਗੱਲ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੂੰਗਾ ਵੀ ਭਾਈ ਆਪਦਾ ਰਾਜ, ਤੁਸੀਂ ਰਾਜੇ ਲੋਕ ਆ, ਇਹ ਭੁੱਲੋ ਨਾ। ਸਾਡੀ ਤਰਾਸਦੀ ਇਹ ਨਹੀਂ ਵੀ ਸਾਡੇ ਹੱਥੋਂ ਰਾਜ ਚਲਿਆ ਗਿਆ, ਸਾਡੀ ਤਰਾਸਦੀ ਇਹ ਆ ਵੀ ਅਸੀਂ ਭੁੱਲ ਗਏ ਆ ਕਿ ਅਸੀਂ ਰਾਜੇ ਲੋਕ ਆ, ਅਸੀਂ ਰਾਜ ਕਰਦੇ ਰਹੇ ਆ, ਅਸੀਂ ਰਾਜ ਵਾਸਤੇ ਬਣੇ ਆ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ। ਮਾਲਵੇ ਦੀ ਧਰਤੀ ਤੇ ਬਹੁਤ ਪਿਆਰ, ਸੰਗਤਾਂ, ਨੌਜਵਾਨੀ ਸਾਰੀ ਇਕੱਠੀ ਹੋਈ ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਰੈਲੀਆਂ, ਪਰ ਤੁਸੀਂ ਇਹ ਦੇਖ ਸਕਦੇ ਹੋ ਵੀ ਇਹ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਪੰਥਕ ਰੈਲੀ ਇੱਥੇ ਹੋਈ ਆ, ਉਹਦੇ ਵਿੱਚ ਤੁਸੀਂ ਇਕੱਠ ਦੇਖੋ, ਨੌਜਵਾਨੀ ਆਪ ਮੁਹਾਰੇ ਆਈ ਆ। ਇਹਨਾਂ ਨੂੰ ਕੋਈ ਕਿਰਾਏ ਤੇ ਨਹੀਂ ਲੈ ਕੇ ਆਇਆ, ਇਹਨਾਂ ਨੂੰ ਕੋਈ ਗੱਡੀਆਂ ਨਹੀਂ ਕਿਰਾਏ ਤੇ ਦੇ ਕੇ ਲੈ ਕੇ ਆਇਆ, ਇਹ ਆਪ ਆਪ ਦੇ ਪਿਆਰ ਨਾਲ ਚੱਲ ਕੇ ਆਏ।
ਰਾਜੇ ਲੋਕ ਤਾਂ ਹੁਣ ਰੋਜ਼ ਜੁੱਤੀਆਂ ਖਾ ਰਹੇ ਬਾਈ, ਫਿਰ ਇਹ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਬਾਈ ਜਦੋਂ ਭੁੱਲ ਜਾਂਦੇ ਆ ਨਾ ਆਪਾਂ ਉਦੋਂ, ਨਾਲੇ ਰਾਜੇ ਸਾਰਿਆਂ ਨੇ ਥੋੜੀ ਬਣ ਜਾਣਾ, ਕੋਈ ਕੋਈ ਹੁੰਨੇ ਆ ਰਾਜੇ ਵੀ। ਅਹਿਮਦ ਸ਼ਾਹ ਅਬਦਾਲੀ ਨੂੰ ਭਜਾਉਣ ਵਾਲੇ ਵੀ ਕੋਈ ਕੋਈ ਸੀਗੇ, ਸਾਰੇ ਥੋੜੀ ਬਣ ਜਾਣਗੇ ਹੁਣ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਜਦੋਂ ਇਹਨਾਂ ਨੂੰ ਯਾਦ ਆਈ ਆਪੇ ਰਾਜੇ ਬਣ ਜਾਣਗੇ ਦੁਬਾਰਾ।
ਸੋ ਬਿਲਕੁਲ ਬਿਲਕੁਲ। ਤੇ ਇਹ ਇਕੱਠ ਜਿਹੜਾ ਹੈਗਾ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਹੜਾ ਸੱਦਿਆ ਗਿਆ ਹੈ। ਹਾਂ ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਉੱਤੇ?
ਅਸੀਂ ਕਹਿਣਾ ਇਹ ਚਾਹੁੰਦੇ ਆ ਜੀ ਵੀ ਦੇਖੋ, ਹਾਲਾਤ ਪੰਜਾਬ ਦੇ ਜਿਹੜੇ ਵਿਗੜੇ ਹੋਏ ਐ, ਇਹਨੂੰ ਦੇਖ ਕੇ ਇੱਕ ਅਕਾਲ ਪੁਰਖ ਦੀ ਰੂਹਾਂ ਜਿਹੜੀਆਂ ਨੇ ਉੱਠੀਆਂ ਨੇ ਵੀ ਪੰਜਾਬ ਨੂੰ ਬਚਾਇਆ ਜਾਵੇ। ਦੇਖੋ, ਆਪਾਂ ਖੂਨ ਵਾਰਨ ਵਾਲੀ ਕੌਮ ਹੈ, ਜਾਨਾਂ ਦੇਣ ਵਾਲੀ ਕੌਮ ਆ, ਔਰ ਰਾਜ ਸਾਡੇ ਤੇ ਜਿਹੜੇ ਭ੍ਰਿਸ਼ਟ ਲੋਕ ਆ ਉਹ ਕਰ ਰਹੇ ਨੇ। ਕਿਤੇ ਨਾ ਕਿਤੇ ਜਿਵੇਂ ਦੀਪ ਸਿੱਧੂ ਸੁਨੇਹਾ ਲੈ ਕੇ ਆਇਆ ਪਹਿਲਾਂ, ਉਹ ਇਹਨਾਂ ਨੇ ਮਾਰਤਾ ਪਾਪੀਆਂ ਨੇ। ਸੋਚ ਵਧੀਆ ਸੀ ਦਿੱਲੀ ਦੀ, ਅੱਖ ਵਿੱਚ ਅੱਖ ਪਾ ਕੇ ਗੱਲ ਕਰਦਾ, ਰੜਕਦਾ ਸੀ ਇਹਨਾਂ ਵਿੱਚ, ਉਹ ਖੋਲਿਆ ਇਹਨਾਂ ਨੇ। ਉਸ ਤੋਂ ਬਾਅਦ ਪ੍ਰਮਾਤਮਾ ਨੇ ਨਵਾਂ ਵਜੂਦ ਇੱਕ ਅੰਮ੍ਰਿਤਪਾਲ ਦੇ ਰੂਪ ਵਿੱਚ ਦਿੱਤਾ, ਜਿਹਨੇ ਆ ਕੇ ਇੱਕ ਅੰਮ੍ਰਿਤਪਾਨ ਕਰਾ ਕੇ ਲੋਕਾਂ ਦਾ ਹੜ ਲਿਆਂਦਾ ਇੱਧਰ ਨੂੰ ਵੀ ਆਪਾਂ ਉੱਠੋ ਭਾਈ, ਪੰਜਾਬ ਨੂੰ ਬਚਾਈਏ। ਸੋ ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਦਾ, ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਪੂਰੀ ਕੌਮ ਨੂੰ ਉੱਠਣਾ ਪਊ। ਇਹ ਗਧਿਆਂ ਨੂੰ, ਗੰਦਿਆਂ ਨੂੰ ਪੱਟ ਕੇ ਬਾਹਰ ਮਾਰੋ ਪੰਜਾਬ ਦੇ ਵਿੱਚੋਂ, ਔਰ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੀ ਸਰਕਾਰ ਚਾਹੀਦੀ ਆ। ਇੰਨੀਆਂ ਕੁ ਬੇਨਤੀਆਂ ਮੈਂ ਤੁਹਾਡੇ ਚੈਨਲ ਰਾਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਹਿੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਆਏ, ਇਹ ਪੰਜਾਬ ਦਾ ਭਲਾ ਕਰਨਗੇ, ਪਰ ਸਰਕਾਰ ਵਾਲੇ ਪਾਸੇ ਤੋਂ ਜੇ ਬਿਆਨ ਸੁਣੀਏ ਉਹ ਕਹਿੰਦੇ ਪੰਜਾਂ ਪਾਣੀਆਂ ਨੂੰ ਅੱਗ ਲਾ ਦੇਣਗੇ।
ਜੀ ਜੀ
ਇਹ ਤਾਂ
ਨਹੀਂ ਜੀ, ਅੱਗ ਤਾਂ ਉਹਨਾਂ ਨੇ ਬੁਰਾਈਆਂ ਨੂੰ ਲਾਉਣੀ ਆ, ਬੁਰਾਈਆਂ ਨੂੰ ਅੱਗ ਲਾਉਣੀ ਆ, ਪਾਣੀਆਂ ਨੂੰ ਅੱਗ ਨਹੀਂ ਲਾਉਂਦੇ ਉਹ। ਉਹ ਜਿਹੜੇ ਸਾਡੇ ਜਵਾਨਾਂ ਦੀਆਂ ਰੂਹਾਂ ਨੇ, ਉਹ ਟੀਕੇ ਲਾ ਲਾ ਮਰ ਰਹੇ ਐ, ਉਹ ਉਹ ਨਸ਼ੇ ਨੂੰ ਅੱਗ ਲਾਉਣਗੇ, ਉਹ ਆ ਕੇ ਉਹ ਬੁਰਾਈਆਂ ਨੂੰ ਅੱਗ ਲਾਉਣਗੇ। ਇਹ ਇਹ ਮੈਂ ਕਹਿਣਾ ਚਾਹੁੰਦਾ ਕਿ ਵੀ ਉਹ ਉਹਨਾਂ ਦਾ ਇਹ ਕਹਿਣਾ ਬਿਲਕੁਲ ਮਾੜਾ ਗਾ, ਇਹ ਝੂਠੀਆਂ ਗੱਲਾਂ ਨੇ, ਇਹਨਾਂ ਤੋਂ ਕੁਝ ਨਹੀਂ ਹੋਣਾ, ਇਹ ਬਿਲਕੁਲ ਇਹਨਾਂ ਦੇ ਮਨ ਦੇ ਗਲਤ ਬਲਬਲੇ ਹੈ।
ਪਰ ਸਰਕਾਰਾਂ, ਮੌਜੂਦਾ ਸਰਕਾਰ ਭਾਵੇਂ ਕੋਈ ਵੀ ਪਾਰਟੀ ਹੋਵੇ, ਉਹ ਕਹਿੰਦੀ ਅਸੀਂ ਆਉਣਾ ਹੈ, ਲੋਕਾਂ ਨੇ ਭਰੋਸਾ ਸਾਡੇ ਤੇ ਕਰਨਾ, ਦਾਅਵਾ ਸਾਰੇ ਠੋਕਦੇ ਨੇ।
ਨਹੀਂ ਜੀ ਨਹੀਂ, ਮੈਂ ਕਹੂੰਗਾ ਜਾਗਦੀ ਜ਼ਮੀਰ ਵਾਲੇ ਲੋਕੋ, ਹੁਣ ਇਹਨਾਂ ਤੇ ਨਾ ਲਾਰੇ, ਇਹਨਾਂ ਦੇ ਲਾਰਿਆਂ ਵਿੱਚ ਆਓ, ਕਦੇ ਉਹ ਕਦੇ ਉਹ, ਆਪਾਂ ਸਾਰੇ ਹੀ ਦੇਖ ਲਏ ਆ। ਹੁਣ ਤੁਹਾਡੀ ਆਵਾਜ਼ ਆਵੇ ਅੱਗੇ, ਤੁਹਾਡੀ ਥੱਲਿਓਂ ਆਵਾਜ਼ ਆਵੇ, ਤੁਹਾਡੀ ਜ਼ਮੀਰ ਦੀ ਆਵਾਜ਼ ਆਵੇ। ਆਉਣ ਵਾਲਾ ਟਾਈਮ ਨਾ ਤੁਹਾਡੇ ਰੋਹ ਦੇ ਵਿੱਚੋਂ ਨਿਕਲਣਾ ਚਾਹੀਦਾ, ਨਾ ਕਿ ਇਹਨਾਂ ਗੰਦਿਆਂ ਦੇ ਮਗਰ ਸਾਨੂੰ ਭੇਡਾਂ ਵਾਂਗੂ ਲਾ ਕੇ ਤੁਹਾਡੇ ਧੀਆਂ ਨੂੰ। ਅੱਜ ਦੇਖ ਲਓ, ਛੋਟੀਆਂ ਛੋਟੀਆਂ ਸਕੀਮਾਂ ਵੀ ਇਹਨਾਂ ਨੇ ਭੰਗ ਕਰ ਦਿੱਤੀਆਂ ਆ। ਮੈਂ ਕਹਿੰਦਾ ਵੀ ਗਰੀਬਾਂ ਨੂੰ ਜਿਹੜੀ ਕਣਕ ਮਿਲਦੀ ਆ, ਉਹ ਸਾਈਟ ਹੀ ਬੰਦ ਕਰ ਰੱਖੀ ਆ। ਇਹ ਬਾਨਵੇਂ ਗਧੇ ਪੈਦਾ ਹੋ ਗਏ ਇੱਥੇ।
ਕਣਕ ਮਿਲਣੀ ਚਾਹੀਦੀ ਵੈਸੇ ਤੁਹਾਨੂੰ ਲੱਗਦਾ ਲੋਕਾਂ ਨੂੰ ਭਿਖਾਰੀ ਬਣਨਾ ਚਾਹੀਦਾ?
ਨਹੀਂ ਦੇਖੋ, ਭੁਖਾਰੀ ਨਹੀਂ ਰਹਿਣਾ ਚਾਹੀਦਾ, ਪਰ ਜੇ ਉਹ ਚੱਲ ਹੀ ਰਹੀ ਆ ਸਕੀਮ, ਜੇ ਨੌਕਰੀਆਂ ਨਹੀਂ ਤਾਂ ਉਹ ਮਿਲੇ, ਓਨਾ ਚਿਰ ਤਾਂ ਮਿਲੇ ਨਾ। ਵੈਸੇ ਤਾਂ ਅਸੀਂ ਨੌਕਰੀਆਂ ਦੀ ਮੰਗ ਕਰਦੇ ਆ, ਸਾਡਾ ਬੱਚਾ ਬੱਚਾ ਜਿਹੜਾ ਪੜ੍ਹਿਆ ਲਿਖਿਆ ਹੋਵੇ, ਸਿਹਤ ਸਹੂਲਤਾਂ ਮਿਲਣ, ਸਭ ਕੁਝ ਮਿਲੇ ਸਾਨੂੰ। ਇਹ ਬਿਲਕੁਲ ਇਹਨਾਂ ਦੇ ਝੂਠੇ ਲਾਰੇ ਆ। ਉਹ ਜੋ ਮਿਲਦੀਆਂ ਸੀ ਪਹਿਲਾਂ, ਉਹਨਾਂ ਤੋਂ ਵੀ ਇਹਨਾਂ ਨੇ ਤਾਂ ਬਹੁਤ ਮਾੜੀ ਕਾਰਗੁਜ਼ਾਰੀ ਜਿਹੜੀ ਆਪਣੀ ਆ ਸਰਕਾਰ ਨੇ ਦਿਖਾਈ।
ਤੁਸੀਂ ਤੁਸੀਂ ਦੋ ਸ਼ਬਦ ਵਰਤੇ, ਇੱਕ ਜਾਗਦੀ ਜ਼ਮੀਰ ਵਾਲੇ, ਇੱਕ ਭੇਡਾਂ।
ਹਾਂਜੀ,
ਗਿਣਤੀ ਕਿਹਦੀ ਜ਼ਿਆਦਾ ਹੈ?
ਮੈਂ ਕਹਿੰਦਾ ਜੀ ਦੇਖੋ, ਮੈਂ ਕਹੂੰਗਾ ਵੀ ਦੇਖੋ, ਮੈਂ ਭੇਡਾਂ ਤਾਂ ਨਹੀਂ ਕਹਿੰਦਾ ਵੀ ਉਹ ਜਾਗਣਗੇ, ਭੇਡਾਂ ਨਹੀਂ ਸਾਰੀਆਂ, ਜਿਨ੍ਹਾਂ ਨੂੰ ਅਸੀਂ ਹਲੂਣਾ ਦੇਾਂਗੇ ਨਾ, ਜਗਾਵਾਂਗੇ, ਪਿੰਡ ਪਿੰਡ ਜਾ ਕੇ ਜਾਗਰੂਕ ਕਰਾਂਗੇ, ਗਿਆਨਤਾ ਦੇ ਹਨੇਰੇ ਵਿੱਚ ਨੇ ਉਹ।
ਭਲੇ ਹੀ ਅੱਜ ਉਹਨਾਂ ਨੂੰ ਕੋਈ ਭੇਡਾਂ ਕਹਿ ਦੇਵੇ, ਚਾਹੇ ਮੈਂ ਕਹਿ ਦਿਆਂ, ਪਰ ਉਹ ਜਿਵੇਂ ਗਿੱਦੜਾਂ ਤੋਂ ਸ਼ੇਰ ਬਣਾਇਆ ਸੀ ਨਾ ਗੁਰੂ ਸਾਹਿਬ ਨੇ ਸਾਡੇ ਕਲਗੀਧਰ ਪਾਤਸ਼ਾਹ ਨੇ, ਉਵੇਂ ਉਹਨਾਂ ਨੂੰ ਵੀ ਜਗਾ ਕੇ ਉਹਨਾਂ ਨੂੰ ਪਾਣ ਚੜਾਉਣੀ ਪੈਣੀ ਆ। ਫਿਰ ਉਹ ਗੁਰੂ ਦਾ ਖਾਲਸਾ ਤਿਆਰ ਹੋਊਗਾ। ਫਿਰ ਅੰਮ੍ਰਿਤਪਾਲ ਸਾਹਿਬ ਜਿਹੜੀ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਬੈਠੇ, ਉਹਨਾਂ ਦਾ ਕਾਫਲਾ ਵੱਡਾ ਹੁੰਦਾ ਜਾਊਗਾ।
ਤੁਸੀਂ ਕਿਹਾ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਟੁੱਟੀ ਗੰਢੀ ਦਿਵਸ ਹੋਵੇ, ਸੜਕਾਂ ਦੇ ਉੱਤੇ ਦਸਤਾਰਾਂ ਦੇਖ ਲਓ, ਕੋਈ ਟਾਮੀ ਟੱਲੀ ਉਹ ਦਿਖਦੀ ਆ।
ਜੀ। ਕੋਈ ਗੱਲ ਨਹੀਂ ਜੀ, ਕੋਈ ਇਹ ਫਿਰ ਪੰਥ ਜਿਹੜੀ ਆ ਪੰਥਕ ਮਖੌਟੇ ਪਾ ਕੇ ਸਰਕਾਰਾਂ ਬਾਰ-ਬਾਰ ਬਣਦੀਆਂ ਰਹੀਆਂ ਨੇ ਨਾ, ਉਹਨਾਂ ਨੇ ਘਾਣ ਕੀਤਾ। ਇਹਨਾਂ ਬੱਚਿਆਂ ਦਾ, ਅੱਜ ਦੀ ਨੌਜਵਾਨੀ ਦਾ ਕੋਈ ਕਸੂਰ ਨਹੀਂ ਹੈ। ਫਿਰ ਜੇ ਜੇ ਇਹਨਾਂ ਲੋਕਾਂ ਦਾ ਕਸੂਰ ਹੈ, ਕੋਈ ਇਹਨਾਂ ਨੂੰ ਸਵਾਰਨ ਵਾਸਤੇ, ਵਿਗਾੜਨ ਵਾਸਤੇ, ਸਵਾਰਨ ਵਾਸਤੇ ਅੰਮ੍ਰਿਤਪਾਲ ਵਰਗਾ ਆਇਆ, ਉਹ ਅੰਦਰ ਕਰਤਾ, ਫਿਰ ਰੂਪ ਕਿਵੇਂ ਬਦਲਣਗੇ ਇਹਨਾਂ ਦੇ ਵਿਚਾਰਿਆਂ ਦੇ? ਰੂਪ ਤਾਂ ਤਾਂ ਹੀ ਬਦਲਣਗੇ ਕੋਈ ਅੰਮ੍ਰਿਤਪਾਲ ਵਰਗਾ ਦੁਬਾਰੇ ਹੋਰ ਉੱਠੇ। ਅਸੀਂ
ਮਤਲਬ ਇਹ ਗਰਕ ਦੀ ਜਵਾਨੀ ਦੀ ਜ਼ਿੰਮੇਵਾਰ ਸਰਕਾਰ ਆ।
ਸਰਕਾਰ ਹੈ ਜੀ, ਬਿਲਕੁਲ ਬਿਲਕੁਲ ਸਰਕਾਰ ਹੈ। ਮੈਂ ਕਹੂੰਗਾ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਲੱਬਾਂ ਨੂੰ ਅਹਿਦ ਲੈਣਾ ਚਾਹੀਦਾ ਵੀ ਅਸੀਂ ਪਿੰਡ ਪਿੰਡ ਨੂੰ ਖਾਲਸਾ ਬਣਾਈਏ ਔਰ ਅੰਮ੍ਰਿਤਪਾਲ ਦੀ ਜਿਹੜੀ ਰੂਹ ਤੇ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦੇ ਕੇ ਅਸੀਂ ਪਿੰਡਾਂ ਨੂੰ ਸਵਾਰੀਏ। ਫਿਰ ਆਪਣੇ ਆਪ ਜਿਹੜਾ ਪੰਜਾਬ ਜਿਹੜਾ ਸਵਰੂਗਾ ਸਾਡਾ। ਹਰ ਮੁੱਦੇ ਤੇ, ਪਾਣੀਆਂ ਦਾ ਮੁੱਦਾ, ਕਦੇ ਯੂਨੀਵਰਸਿਟੀ ਦਾ ਮੁੱਦਾ, ਕਦੇ ਮਾੜਾ ਸਿਸਟਮ ਸਾਡਾ। ਦਿੱਲੀ ਦੇਖੋ ਕਿਵੇਂ ਸਾਡੇ ਤੇ ਕਾਬਜ਼ ਹੋਈ ਹੈ ਪਈ, ਇਹਦਾ ਕੋਡੀ ਹੋਈ ਵੀ ਹੈ ਸਰਕਾਰ ਉਹਨਾਂ ਦੇ ਅੱਗੇ, ਬਿਲਕੁਲ ਥੱਲੇ ਲੱਗੀ ਪਈ ਹੈ।
ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਇਹਨਾਂ ਨੂੰ ਕਿਹਾ ਜਾਂਦਾ ਵੀ ਇਹ ਤੱਤੀਆਂ ਗੱਲਾਂ ਐ, ਇਹ ਮੁੰਡੇ ਮਰਵਾ ਦੇਣਗੀਆਂ।
ਨੋ ਜੀ, ਹਰਖ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਨੀ ਜੀ। ਕਿਵੇਂ ਜਦੋਂ ਰੋਹ ਜਾਗੂਗਾ ਬੰਦੇ 'ਚ ਤਾਂ ਹੀ ਗੱਲ ਬਣਨੀ ਹੈ ਨਾ। ਜੇ ਇੱਥੇ ਉਹ ਮਿੱਟੀ ਖਾੜਾ ਸੱਪ ਹੈ, ਉਹਨੂੰ ਮਾੜਾ ਜਿਹਾ ਦੋ ਕਦਮ ਚੱਲਦਾ ਉੱਥੇ ਹੀ ਖੜ ਜਾਂਦਾ ਅੰਦਰੋਂ। ਫਿਰ ਜੇ ਗੁਰੂ ਗੋਬਿੰਦ ਸਿੰਘ ਤੱਤੀਆਂ ਗੱਲਾਂ ਨਾ ਕਰਦੇ, ਉਹਨਾਂ ਨੇ ਜ਼ੁਲਮ ਦੇ ਖਿਲਾਫ ਤਲਵਾਰ ਨਹੀਂ ਚੱਕਣੀ ਵੀਰ ਜੀ। ਤੱਤੀਆਂ ਗੱਲਾਂ ਕਰਕੇ ਇੱਥੇ ਖੂਨ ਦੇ ਵਿੱਚੋਂ ਰੋਹ ਜਾਗੂਗਾ ਤਾਂ ਗੱਲ ਬਣਨੀ ਹੈ।
ਸੋ ਬਿਲਕੁਲ ਇਹ ਮਾਘੀ ਦੇ ਮੌਕੇ ਦੇ ਉੱਤੇ ਮੁਕਤਸਰ ਸਾਹਿਬ ਤੋਂ ਇੱਕ ਆਮ ਵਿਅਕਤੀ ਦੀ ਆਵਾਜ਼। ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਸਰਪੰਚ ਗੁਰਮੀਤ ਸਿੰਘ, ਹਲਕਾ ਮਹਿਲ ਕਲਾਂ ਤੋਂ।
ਅੱਛਾ ਜੀ।
ਗੁਰਮੀਤ ਸਿੰਘ ਖਾਲਸਾ। ਮੈਂ ਬਵੰਜਾ ਬੰਦਿਆਂ ਦੀ ਇੱਕ ਬੀਬੀਆਂ ਭਾਈਆਂ ਦੀ ਬੱਸ ਲੈ ਕੇ ਆਇਆ ਭਰ ਕੇ ਇੱਥੇ।
ਉਹ ਇਦਾਂ ਤਾਂ ਨਹੀਂ ਜਿੱਦਾਂ ਸਿਆਸੀ ਰੈਲੀਆਂ 'ਚ ਭਰ ਭਰ ਕੇ ਮੰਗਾਈਆਂ ਜਾਂਦੀਆਂ ਬੱਸਾਂ,
ਨੋ ਨਹੀਂ ਜੀ, ਨਹੀਂ ਨਹੀਂ, ਸਾਰੇ ਬੰਦੇ ਇੱਥੇ ਬੈਠੇ ਜੀ ਮੇਰੇ।
ਜਾਂ ਫਿਰ ਕਹਿ ਦਿੱਤਾ ਜਾਂਦਾ ਸਿਆਸੀ ਰੈਲੀਆਂ 'ਚ ਤਾਂ ਦਿਹਾੜੀ ਵਾਲਿਆਂ ਦਾ ਇਕੱਠ ਹੁੰਦਾ ਭਾਈ।
ਨੋ ਨਾ ਜੀ, ਨਾ ਨਾ ਨਾ, ਬਿਲਕੁਲ ਆਵਾਜ਼ ਨਾਲ ਆਏ ਨੇ, ਦਰਦ ਲੈ ਕੇ ਆਏ ਆ। ਦਿਲ ਰੋਂਦਾ ਸਾਡਾ ਦੇਖ ਕੇ ਪੰਜਾਬ ਦੇ ਹਾਲਾਤਾਂ ਨੂੰ। ਇੱਥੇ ਕੀ ਕਰਨਾ ਪੰਜ ਸਾਲ ਆ, ਦਸ ਸਾਲ ਆ, ਵੀਹ ਸਾਲ ਆ, ਕੀ ਗੱਲ ਹੈ ਜੀ? ਕੋਈ ਨਿਸ਼ਾਨ ਛੱਡ ਕੇ ਜਾਈਏ, ਕੋਈ ਚੰਗੀ ਪਰਤ ਪਾ ਜਾਈਏ ਕਿ ਹਾਂ ਯਾਰ ਕੁਛ ਕਰਕੇ ਗਏ ਆ। ਮਰ ਤਾਂ ਜਾਣੀ ਆ ਸਭ ਨੇ, ਔਰ ਜਿਹੜੇ ਅੱਜ ਕੁਛ ਕਰਕੇ ਗਏ ਨੇ ਉਹਨਾਂ ਦਾ ਨਾਂ ਵੀ ਤਾਂ ਚਮਕਦਾ ਜੀ।
ਬਿਲਕੁਲ। ਸੋ ਆਪ ਆਏ ਚੱਲ ਕੇ ਕਿ ਮੇਰੀ ਵੀ ਗੱਲ ਸੁਣੋ। ਸੋ ਇਹਨਾਂ ਦੇ ਵਿਚਾਰ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗੇ ਜਾਂ ਇਸ ਤੋਂ ਪਹਿਲਾਂ ਜਿਹੜੇ ਬੁਲਾਰੇ ਬੋਲੇ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ 'ਚ ਜ਼ਰੂਰ ਦਿਓ। ਸਤਨਾਮ ਸਿੰਘ, Punjabi Lok Channel, ਮੁਕਤਸਰ ਸਾਹਿਬ।
ਸ਼ੁਕਰੀਆ ਵੀਰ ਜੀ, thank.